ਅਖੀਰ ਸਿੰਘਾਂ ਨੇ ਸਾਹਿਬ ਜੀ ਨੂੰ ਆਖਿਆ ਕਿ ਮਹਾਰਾਜ, ਇਦਾਂ ਭੁੱਖ ਕੱਟਦਿਆਂ ਮਰਾਂਗੇ। ਮਹਾਰਾਜ, ਜੇ ਮਰਨਾ ਹੀ ਹੈ ਤੇ ਸਿੱਧਾ ਮੈਦਾਨੇ ਜੰਗ ਦੇ ਵਿੱਚ ਲੜਾਈ ਕਰਕੇ ਮਰੀਏ। ਸਾਹਿਬ ਸੱਚੇ ਸਤਿਗੁਰੂ ਜੀ ਨੇ ਆਖਿਆ ਕਿ ਥੋੜਾ ਸਮਾਂ ਜੇ ਹੋਰ ਰੁਕ ਜਾਓ, ਸਿਰਫ ਥੋੜਾ ਸਮਾਂ। ਇਤਨੇ ਚਿਰ ਨੂੰ ਉਹ ਜਿਹੜੀ ਬਾਦਸ਼ਾਹੀ ਫੌਜ ਸੀ ਉਹ ਵੀ ਅੱਕ ਚੁੱਕੀ ਸੀ, ਜਿਹੜੇ ਇਹ ਕਿਆਸ ਲੈ ਕੇ ਆਈ ਸੀ ਕਿ ਅਸੀਂ 10 ਕੁ ਦਿਨਾਂ ਦੇ ਵਿੱਚ, 20 ਦਿਨਾਂ ਦੇ ਵਿੱਚ ਹੀ ਸੱਚੇ ਸਤਿਗੁਰੂ ਜੀ ਨੂੰ ਪਕੜ ਕੇ ਧੂ ਕੇ ਔਰੰਗਜ਼ੇਬ ਦੇ ਸਾਹਮਣੇ ਪੇਸ਼ ਕਰ ਦਿਆਂਗੇ। ਪਰ ਉਹਨਾਂ ਨੇ ਵੀ ਸਮਝ ਲਿਆ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਕੜਨਾ ਬੜਾ ਮੁਸ਼ਕਲ ਹੈ, ਬੜਾ ਔਖਾ ਹੈ। ਸਾਹਿਬ ਸੱਚੇ ਸਤਿਗੁਰੂ ਜੀ ਨੂੰ ਚਿੱਠੀ ਆਈ ਹੈ ਕਿ ਮਹਾਰਾਜ, ਤੁਹਾਡਾ ਸਮਝੌਤਾ ਕਰਾ ਦਿੰਦੇ ਹਾਂ, ਤੁਹਾਡੀ ਵੀ ਰਹਿ ਜਾਵੇਗੀ, ਉਧਰ ਵੀ ਰਹਿ ਜਾਵੇਗੀ, ਸਮਝੌਤਾ ਕਰਾ ਲੈਂਦੇ ਹਾਂ, ਕਰਾ ਦਿੰਦੇ ਹਾਂ, ਤੁਸੀਂ ਉਹਨਾਂ ਦੀ ਈਣ ਮੰਨ ਲਓ, ਤੁਸੀਂ ਹਾਰ ਸਵੀਕਾਰ ਕਰ ਲਓ, ਉਹਨਾਂ ਦੀਆਂ ਗੱਲਾਂ ਕੁਝ ਸ਼ਰਤਾਂ ਨੇ, ਉਹਨਾਂ ਸ਼ਰਤਾਂ ਨੂੰ ਮੰਨ ਲਵੋ। ਸਾਹਿਬ ਕਹਿੰਦੇ ਨੇ ਫਿਰ ਉਹਨਾਂ ਦੇ ਵਿੱਚ ਤੇ ਮੇਰੇ ਵਿੱਚ ਫਰਕ ਕੀ ਰਹਿ ਗਿਆ? ਗੱਲ ਵਾਕਈ ਠੀਕ ਸੀ। ਜੇ ਉਹਨਾਂ ਦੀ ਈਣ ਮੰਨ ਲਈ ਹੈ, ਉਹਨਾਂ ਦੀ ਗੱਲ ਮੰਨ ਲਈ ਹੈ, ਇਹਦਾ ਮਤਲਬ ਕਿ ਮੈਂ ਉਹਨਾਂ ਦੇ ਜ਼ੁਲਮ ਦੇ ਵਿੱਚ ਭਾਈਵਾਲ ਹਾਂ, ਜੋ ਉਹ ਕਰ ਰਹੇ ਨੇ ਮੈਂ ਉਹਦੇ ਨਾਲ ਸਹਿਮਤ ਹਾਂ। ਤੇ ਮੇਰੇ ਹਜ਼ੂਰ ਕਹਿੰਦੇ ਨੇ ਫਿਰ ਦੱਸੋ ਉਹਨਾਂ ਦੇ ਵਿੱਚ ਤੇ ਮੇਰੇ ਵਿੱਚ ਫਰਕ ਕੀ ਰਹਿ ਗਿਆ? ਜੇ ਮੈਂ ਉਹਨਾਂ ਦੀ ਗੱਲ ਮੰਨ ਲਈ, ਆਪਣੀ ਈਨ ਮੰਨ ਲਈ, ਹਾਰ ਮੰਨ ਲਈ ਕਿ ਤੁਸੀਂ ਵਿੱਚ ਪੈ ਕੇ ਸੰਧੀ ਕਰਾ ਦਿੰਦੇ ਹੋ, ਤੁਹਾਡਾ ਸਭ ਕੁਝ ਬਚ ਜਾਵੇਗਾ, ਨਾ ਉਧਰ ਨੁਕਸਾਨ ਨਾ ਇੱਧਰ ਨੁਕਸਾਨ, ਵਿੱਚ ਦਾ ਹੱਲ ਲੱਭ ਲੈਂਦੇ ਹਾਂ। ਤੇ ਗੁਰੂ ਸਾਹਿਬ ਕਹਿੰਦੇ ਨੇ ਤੇ ਫਿਰ ਮੇਰੇ ਅੰਦਰ ਤੇ ਉਹਨਾਂ ਦੇ ਵਿੱਚ ਫਰਕ ਕੀ ਰਹਿ ਜਾਵੇਗਾ? ਫਿਰ ਔਰੰਗਜ਼ੇਬ ਦੇ ਵੱਲੋਂ ਚਿੱਠੀ ਆਉਂਦੀ ਹੈ, ਉਹਦੇ ਉੱਤੇ ਲਿਖਿਆ ਹੁੰਦਾ ਹੈ ਕਿ ਮੈਨੂੰ ਕੁਰਾਨ ਦੀ ਕਸਮ ਲੱਗੇ, ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਆਖਾਂਗੇ। ਚਿੱਠੀ ਮਿਲੀ, 22 ਧੜ ਦੇ ਰਾਜਿਆਂ ਨੇ ਗਊ ਬਣਾ ਕੇ ਭੇਜੀ, ਗਊ ਦੀ ਕਸਮ ਖਾਧੀ ਕਿ ਸਾਨੂੰ ਗਊ ਦੀ ਕਸਮ ਲੱਗੀ, ਅਸੀਂ ਤੁਹਾਨੂੰ ਕੁਝ ਨਹੀਂ ਆਖਾਂਗੇ। ਗੁਸਤਾਖੀ ਦੀ ਮਾਫੀ ਸਿਰਫ ਬੇਨਤੀ ਹੈ ਸਮਝਣ ਦੇ ਲਈ।
ਜਿਹੜੇ ਰਾਜ ਗੱਦੀ ਤੇ ਬੈਠੇ ਹੁੰਦੇ ਨੇ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ, ਕੋਈ ਈਮਾਨ ਨਹੀਂ ਹੁੰਦਾ। ਉਹਨਾਂ ਦਾ ਈਮਾਨ ਕੇਵਲ ਤੇ ਕੇਵਲ ਇੱਕੋ ਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਸੱਤਾ ਮਿਲਣੀ ਚਾਹੀਦੀ ਹੈ, ਕਿਸੇ ਨਾ ਕਿਸੇ ਤਰੀਕੇ ਸਾਡੀ ਤਾਕਤ ਕਾਇਮ ਰਹਿਣੀ ਚਾਹੀਦੀ ਹੈ। ਉਹ ਫਿਰ ਭਾਵੇਂ ਝੂਠ ਬੋਲ ਕੇ ਹੋਵੇ, ਧੋਖਾ ਕਰਕੇ ਹੋਵੇ, ਕਪਟ ਕਰਕੇ ਹੋਵੇ, ਪਰ ਕਾਇਮ ਰਹਿਣੀ ਚਾਹੀਦੀ ਹੈ। ਸਾਹਿਬ ਸੱਚੇ ਸਤਿਗੁਰੂ ਜੀ ਦੇ ਸਿੰਘ ਕਾਹਲੇ ਪੈ ਗਏ। ਉਹਨਾਂ ਨੇ ਆਖਿਆ, ਮਹਾਰਾਜ ਹੁਣ ਤੇ ਚਿੱਠੀ ਆ ਗਈ ਹੈ, ਹੁਣ ਤੇ ਬ੍ਰਾਹਮਣਾਂ ਨੇ ਕਸਮ ਖਾ ਲਈ ਹੈ, 22 ਧੜ ਦੇ ਰਾਜਿਆਂ ਨੇ ਕਹਿ ਦਿੱਤਾ ਹੈ ਕਿ ਅਸੀਂ ਤੁਹਾਨੂੰ ਕੁਝ ਨਹੀਂ ਆਖਾਂਗੇ, ਤੇ ਔਰੰਗਜ਼ੇਬ ਬਾਦਸ਼ਾਹ ਨੇ ਵੀ ਕਸਮ ਖਾ ਲਈ ਹੈ। ਮੈਂ ਫਿਰ ਬੇਨਤੀ ਕਰਦੀ ਹਾਂ, ਜਿਹੜਾ ਤਖਤ ਦੇ ਉੱਤੇ ਬੈਠਾ ਹੈ ਉਹਦਾ ਕੋਈ ਮਨੋਰਥ ਨਹੀਂ ਹੈ ਧਰਮ ਦੇ ਨਾਲ। ਉਹਦਾ ਮਨੋਰਥ, ਉਹਦਾ ਸਵਾਰਥ ਕੇਵਲ ਤੇ ਕੇਵਲ ਆਪਣੀ ਗੱਦੀ, ਆਪਣੀ ਤਾਕਤ ਦੇ ਨਾਲ ਹੈ। ਤੇ ਐਸੇ ਮਨੁੱਖਾਂ ਦਾ ਕੋਈ ਭਰੋਸਾ ਨਹੀਂ। ਗੁਰੂ ਸਾਹਿਬ ਜੀ ਜਾਣਦੇ ਸਨ ਇਹ ਮੈਦਾਨ ਦਾ ਜੰਗ ਹੈ, ਜੰਗੇ ਮੈਦਾਨ ਹੈ, ਤੇ ਇਹ ਅੱਕੇ ਹੋਏ ਨੇ, ਅੱਕੇ ਹੋਏ ਬੰਦੇ ਸਭ ਕੁਝ ਕਰਨ ਦੇ ਲਈ ਤਿਆਰ ਨੇ, ਇਹ ਕਸਮਾਂ ਤੱਕ ਖਾਣ ਦੇ ਲਈ ਤਿਆਰ ਨੇ। ਇਹਨਾਂ ਦਾ ਮਨੋਰਥ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਾਰਨਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਐਸਾ ਕੰਮ ਕੀ ਕੀਤਾ ਕਿ ਜਿਨ੍ਹਾਂ ਦੇ ਲਈ ਇਤਨੀ ਵੱਡੀ ਹਕੂਮਤ ਨੇ ਫੌਜ ਲਾ ਦਿੱਤੀ, ਸੈਨਾ ਲਾ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਾਰਨ ਦੇ ਲਈ ਉਹਨਾਂ ਨੇ ਇੰਨਾ ਕੁਝ ਕੀਤਾ। ਤੇ ਦੇਖਣਾ ਤੇ ਬਣਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤਾ ਕੀ ਹੈ। ਨੇਕ ਕਰਮ ਕੀਤੇ ਨੇ, ਚੰਗੇ ਕਰਮ ਕੀਤੇ ਨੇ, ਇਤਨੇ ਚੰਗੇ ਕਰਮ ਕੀਤੇ ਨੇ, ਉਹਨਾਂ ਚੰਗੇ ਕਰਮਾਂ ਨੇ ਇਹਨਾਂ ਦੇ ਮੰਦੇ ਕਰਮਾਂ ਤੋਂ ਪਰਦਾ ਚੁੱਕ ਦਿੱਤਾ ਹੈ। ਇਹਨਾਂ ਨੂੰ ਆਪਣੇ ਮੰਦੇ ਕਰਮ ਦਿਖਾਈ ਦਿੰਦੇ ਨੇ, ਇਸ ਕਰਕੇ ਆਪਣੇ ਮੰਦੇ ਕਰਮਾਂ ਨੂੰ ਢੱਕਣ ਦੇ ਲਈ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਾਰਨਾ ਚਾਹੁੰਦੇ ਨੇ। ਹਕੂਮਤ ਖਤਮ ਕਰਨਾ ਚਾਹੁੰਦੀ ਹੈ। ਹਕੂਮਤ ਦੇ ਬਾਗੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ। ਸਿੰਘਾਂ ਨੇ ਆਖਿਆ, ਮਹਾਰਾਜ ਚਿੱਠੀ ਆ ਗਈ ਹੈ, ਉਹਨਾਂ ਨੇ ਕਸਮਾਂ ਖਾ ਲਈਆਂ ਨੇ, 22 ਧੜ ਦੇ ਰਾਜਿਆਂ ਨੇ ਵੀ ਸੋਹਾਂ ਖਾ ਲਈਆਂ ਨੇ, ਮਹਾਰਾਜ ਹੁਣ ਆਪਾਂ ਇਸ ਅਨੰਦਪੁਰ ਦੀ ਨਗਰੀ ਨੂੰ ਛੱਡ ਦਈਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਖਿਆ, ਕਹਿੰਦੇ ਨੇ ਇਹ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ, ਇਹ ਮੈਦਾਨੇ ਜੰਗ ਹੈ, ਇਹ ਮੈਦਾਨੀ ਜੰਗ ਦਾ ਪੈਤੜਾ ਖੇਡਦੇ ਪਏ ਨੇ, ਦਾਅ ਖੇਡਦੇ ਪਏ ਨੇ। ਸਿੰਘੋ, ਤੁਸੀਂ ਅਜੇ ਅਣਜਾਣ ਹੋ, ਤੁਸੀਂ ਭੋਲੇ ਹੋ। ਸਾਹਿਬ ਕਹਿੰਦੇ ਨੇ ਅੱਜ ਰਾਤ ਨੂੰ ਹੀ ਵੇਖ ਲਿਓ। ਮਹਾਰਾਜ ਜੀ ਨੇ ਦਿਖਾਇਆ, ਜਦੋਂ ਕੁਝ ਗੱਡੇ ਸਮਾਨ ਦੇ ਕੱਢੇ ਨਾ ਤੇ ਮਸ਼ਾਲਾਂ ਜਗਾ ਦਿੱਤੀਆਂ ਉੱਤੇ, ਤੇ ਅਜੇ ਉਹ ਗੋਡੇ ਥੋੜੀ ਦੂਰ ਹੀ ਅਨੰਦਪੁਰ ਤੋਂ ਗਏ ਸਨ, ਅਨੰਦਪੁਰੀ ਤੋਂ ਗਲੀਆਂ ਦੇ ਵਿੱਚੋਂ ਨਿਕਲ ਕੇ ਮੁਗਲਾਂ ਨੇ ਹਮਲੇ ਕਰ ਦਿੱਤਾ। ਸਾਹਿਬ ਕਹਿੰਦੇ ਦੇਖੋ ਇਹਨਾਂ ਦੀਆਂ ਕਸਮਾਂ ਨੇ। 6 ਪੋਹ ਦਾ ਦਿਨ ਆਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਦੁਪਹਿਰ ਦਾ ਸਮਾਂ 6 ਪੋਹ, ਹਜ਼ੂਰ ਬੈਠੇ ਨੇ, ਮਾਤਾ ਜੀ ਨਾਲ ਨੇ। ਮੇਰੇ ਹਜ਼ੂਰ ਨੇ ਪੁੱਛਿਆ ਮਾਤਾ ਜੀ ਨੂੰ ਕਿ ਮਾਤਾ ਜੀ ਤੁਸੀਂ ਦੱਸੋ ਤੁਹਾਡੀ ਕੀ ਰਾਏ ਹੈ? ਸਾਹਿਬ ਸੱਚੇ ਸਤਿਗੁਰੂ ਜੀ ਨੇ ਜਦੋਂ ਇਹ ਬਚਨ ਆਖੇ ਤੇ ਮਾਤਾ ਜੀ ਜਿਨ੍ਹਾਂ ਦੀ ਉਮਰ ਉਦੋਂ 80 ਵਰਿਆਂ ਦੀ ਸੀ, ਤੇ ਮਾਤਾ ਜੀ ਨੇ ਆਖਿਆ ਕਿ ਪੁੱਤਰ ਮੈਂ ਚਾਹੁੰਦੀ ਹਾਂ ਮੈਦਾਨੀ ਜੰਗ ਦੇ ਅੰਦਰ ਮੇਰਾ ਪੁੱਤਰ ਜਜ਼ਬੇ ਦੇ ਨਾਲ ਲੜੇ। ਮਾਂ ਨੂੰ ਪਤਾ ਏ ਕਿ ਸਾਹਿਬ ਸੱਚੇ ਸਤਿਗੁਰੂ ਦੇ ਕੋਲ ਸਿੰਘ ਬਹੁਤ ਥੋੜੇ ਰਹਿ ਗਏ ਨੇ। ਜਦੋਂ ਘੇਰਾ ਪਿਆ ਸੀ ਉਦੋਂ 10,000 ਦੇ ਤਕਰੀਬਨ ਫੌਜ ਸੀ, ਤੇ ਜਦੋਂ ਗੜ੍ਹੀ ਛੱਡੀ ਹੈ ਤੇ ਉਦੋਂ ਅਨੰਦਪੁਰ ਸਾਹਿਬ ਦੀ ਗੜ੍ਹੀ ਛੱਡੀ 500 ਦੇ ਤਕਰੀਬਨ ਫੌਜ, ਤੇ ਜਦੋਂ ਚਮਕੌਰ ਦੀ ਗੜ੍ਹੀ ਤੇ ਪਹੁੰਚੇ ਨੇ ਤੇ 40 ਰਹਿ ਗਏ ਨੇ, 40 ਰਹਿ ਗਏ ਸਨ। ਸਾਹਿਬ ਸੱਚੇ ਸਤਿਗੁਰੂ ਜੀ ਦੀ ਮਾਤਾ ਜੀ ਨੇ ਆਖਿਆ ਕਿ ਬੇਟਾ ਹੁਣ ਵਕਤ ਇਸ ਕਿਲੇ ਦੇ ਅੰਦਰ ਰਹਿ ਕੇ ਲੜਨ ਦਾ ਨਹੀਂ ਹੈ, ਜੂਝਣ ਦਾ ਨਹੀਂ ਹੈ, ਹੁਣ ਸਾਹਮਣੇ ਜਾ ਕੇ ਲੜਨ ਦਾ ਵਕਤ ਹੈ। ਸਾਹਿਬ ਸੱਚੇ ਸਤਿਗੁਰੂ ਜੀ ਨੇ ਆਖਿਆ ਮਾਤਾ ਜੀ ਮੈਨੂੰ ਤੁਹਾਡੇ ਤੋਂ ਇਹੀ ਉਮੀਦ ਸੀ। ਇਹਦਾ ਮਤਲਬ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵਿਚਾਰ ਤੇ ਮਾਤਾ ਗੁਜਰੀ ਜੀ ਦੇ ਵਿਚਾਰ ਬਿਲਕੁਲ ਇੱਕੋ ਜਿਹੇ ਸਨ। ਉਹਨਾਂ ਨੇ ਆਖਿਆ ਕਿ ਮਾਤਾ ਜੀ ਮੈਂ ਵੀ ਇਹੀ ਚਾਹੁੰਦਾ ਹਾਂ ਕਿ ਅਸੀਂ ਹੁਣ ਮੈਦਾਨੀ ਜੰਗ ਦੇ ਵਿੱਚ ਜਾ ਕੇ ਆਹਮੋ ਸਾਹਮਣੇ ਦਾ ਯੁੱਧ ਕਰੀਏ। ਤੇ ਗੁਰੂ ਸਾਹਿਬ ਕਹਿੰਦੇ ਨੇ ਅਸੀਂ ਅੱਜ ਰਾਤ ਕਿਲ੍ਹਾ ਛੱਡ ਦਿਆਂਗੇ। ਫੈਸਲਾ ਕੀਤਾ, ਰਾਤ ਕਿਲ੍ਹਾ ਛੱਡਾਂਗੇ।
ਫਿਰ ਅੱਧੀ ਰਾਤ ਨੂੰ ਮੇਰੇ ਦੀਨ ਦਿਆਲ ਸੱਚੇ ਸਤਿਗੁਰੂ ਜੀ ਨੇ ਜਦੋਂ ਕਿਲ੍ਹਾ ਛੱਡਿਆ ਨਾ, ਤੇ ਸਾਹਿਬ ਜੀ ਨੇ ਇੱਕ ਵਾਰ ਚਾਰ ਚੁਪਾਸੇ ਝਾਤ ਮਾਰੀ ਹੈ। ਇਹ ਉਹ ਨਹੀਂ ਕਿ ਮੋਹ ਦੀਆਂ ਤੰਦਾਂ ਨੇ, ਨਹੀਂ ਨਹੀਂ, ਉਹ ਨਹੀਂ, ਸਿਰਫ ਇੱਕ ਝਾਤ ਮਾਰੀ ਹੈ ਕਿ ਇਹ ਉਹ ਅਨੰਦਪੁਰ ਜਿਸ ਅਨੰਦਪੁਰ ਦੇ ਅੰਦਰ ਸੰਗਤਾਂ ਦੂਰ ਦੁਰਾਡੇ ਤੋਂ ਨਤਮਸਤਕ ਹੋਣ ਦੇ ਲਈ ਆਉਂਦੀਆਂ ਸਨ, ਜਿੱਥੇ ਰੌਣਕਾਂ ਲੱਗੀਆਂ ਹੁੰਦੀਆਂ ਸਨ, ਜਿੱਥੇ ਲੋਕ ਆਉਂਦੇ ਸਨ, ਸੰਗਤਾਂ ਆਉਂਦੀਆਂ ਸਨ, ਜਾਂਦੀਆਂ ਸਨ, ਲੋਕਾਂ ਦੇ ਅੰਦਰ ਖੁਸ਼ੀ ਸੀ, ਪਰ ਅੱਜ ਉਸ ਅਨੰਦਪੁਰ ਦੇ ਅੰਦਰ ਸਨਾਟਾ ਹੈ, ਚਾਰ ਚੁਪਾਸੇ ਸਨਾਟਾ। ਗੁਰੂ ਸਾਹਿਬ ਜੀ ਉਸ ਸਨਾਟੇ ਨੂੰ ਦੇਖ ਰਹੇ ਨੇ। ਸਾਹਿਬ ਸੱਚੇ ਸਤਿਗੁਰੂ ਜੀ ਨੇ ਚੰਗੀ ਤਰ੍ਹਾਂ ਵੇਖਿਆ। ਫਿਰ ਮਹਾਰਾਜ ਜੀ ਉੱਥੇ ਗਏ ਜਿੱਥੇ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਕੀਤਾ ਹੋਇਆ ਸੀ, ਸੀਸਗੰਜ ਸਾਹਿਬ। ਉੱਥੇ ਗੁਰਬਖਸ਼ ਉਦਾਸੀ ਦੇ ਨਾਲ ਮਿਲੇ। ਮਹਾਰਾਜ ਜੀ ਨੇ ਆਖਿਆ ਕਿ ਚੰਗਾ ਭਾਈ, ਅਸਾਂ ਇੱਥੋਂ ਚਲੇ ਜਾਣਾ। ਉਹਨਾਂ ਨੇ ਪੁੱਛਿਆ, ਮਹਾਰਾਜ ਫਿਰ ਕਦੋਂ ਇੱਥੇ ਚਰਨ ਪਾਓਗੇ? ਮਹਾਰਾਜ ਕਹਿੰਦੇ ਨੇ ਕਦੀ ਵੀ ਨਹੀਂ, ਕਦੀ ਵੀ ਨਹੀਂ। ਸਾਹਿਬ ਕਹਿੰਦੇ ਨੇ ਇਸ ਸਥਾਨ ਦੀ ਜ਼ਿੰਮੇਵਾਰੀ ਆਪ ਜੀ ਦੀ ਹੈ। ਇਹ ਬਚਨ ਆਖੇ ਤੇ ਉਹਨਾਂ ਦੀਆਂ ਅੱਖਾਂ ਭਰ ਆਈਆਂ। ਹੁੰਦਾ ਹੀ ਹੈ, ਪਿਆਰ ਹੈ, ਮੁਹੱਬਤ ਹੈ। 29 ਸਾਲ ਸੱਚੇ ਸਤਿਗੁਰੂ ਅਨੰਦਪੁਰ ਦੀ ਨਗਰੀ ਦੇ ਵਿੱਚ ਰਹੇ ਨੇ। ਆਪਣੇ ਪਿਤਾ ਦੀ ਵਸਾਈ ਹੋਈ ਨਗਰੀ ਹੈ, ਉਸ ਨਗਰੀ ਦੇ ਵਿੱਚ ਮੇਰੇ ਹਜ਼ੂਰ ਰਹਿ ਰਹੇ ਨੇ। ਤੇ ਮੈਂ ਫਿਰ ਬੇਨਤੀ ਕਰਾਂ, ਕਸੂਰ ਸਾਹਿਬ ਜੀ ਦਾ ਕੁਝ ਵੀ ਨਹੀਂ। ਕਸੂਰ ਸਿਰਫ ਇਹੀ ਹੈ ਕਿ ਮਹਾਰਾਜ ਚੰਗਾ ਕਰਦੇ ਨੇ, ਕਿਸੇ ਗਰੀਬ ਦੀ ਮਦਦ ਕਰਦੇ ਨੇ, ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਨੇ, ਬਾਕੀ ਹੋਰ ਕੋਈ ਦੁੱਖ ਨਹੀਂ। ਇਹੀ ਚੀਜ਼ ਉਹਨਾਂ ਤੋਂ ਜਰੀ ਨਹੀਂ ਗਈ। 29 ਸਾਲ ਸੱਚੇ ਸਤਿਗੁਰੂ ਜੀ ਨੇ ਅਨੰਦਪੁਰ ਦੀ ਨਗਰੀ ਦੇ ਵਿੱਚ ਲਾਏ। ਅਖੀਰ ਸੱਚੇ ਸਤਿਗੁਰੂ ਜੀ ਨੂੰ ਅਨੰਦਪੁਰ ਛੱਡਣ ਦੇ ਲਈ ਮੁਕੰਮਲ ਰੂਪ ਦੇ ਵਿੱਚ ਮਜਬੂਰ ਕੀਤਾ ਗਿਆ। ਹਜ਼ੂਰ ਜੀ ਨੇ ਅਨੰਦਪੁਰ ਸਾਹਿਬ ਛੱਡਿਆ।
ਤੇ ਉੱਚੀ ਟਿੱਬੀ, ਜਿਹਨੂੰ ਸ਼ਾਹੀ ਟਿੱਬੀ ਵੀ ਕਿਹਾ ਜਾਂਦਾ, ਉਸ ਥਾਂ ਦੇ ਉੱਤੇ ਆ ਕੇ ਹਜ਼ੂਰ ਜੀ ਨੇ ਭਾਈ ਉਦੇ ਸਿੰਘ, ਬਾਬਾ ਅਜੀਤ ਸਿੰਘ, ਭਾਈ ਬਚਿੱਤਰ ਸਿੰਘ, ਇਹਨਾਂ ਨੂੰ ਕੁਝ ਸਿੰਘ ਦਿੱਤੇ ਤੇ ਮਹਾਰਾਜ ਜੀ ਨੇ ਆਖਿਆ, ਕਹਿਣ ਲੱਗੇ ਕਿ ਜਿਹੜੀ ਪਿੱਛੋਂ ਫੌਜ ਆਵੇਗੀ ਚੜ੍ਹ ਕੇ, ਗੁਰੂ ਸਾਹਿਬ ਕਹਿੰਦੇ ਨੇ ਉਹਨਾਂ ਨੂੰ ਰੋਕ ਕੇ ਰੱਖਣਾ, ਕਿਉਂਕਿ ਉਹ ਸਮਾਂ ਅੰਮ੍ਰਿਤ ਵੇਲਾ ਹੋ ਚੁੱਕਾ ਸੀ। ਤੇ ਮੇਰੇ ਦਾਤਾਰ ਦੀ ਬਾਣੀ ਕਹਿੰਦੀ ਹੈ, ਅੰਮ੍ਰਿਤ ਵੇਲਾ ਸਚ ਨਾਉ ਵਡਿਆਗੀ ਵਿਚਾਰ। ਜਿਹੜਾ ਅੰਮ੍ਰਿਤ ਵੇਲਾ ਹੈ ਉਹ ਵਾਹਿਗੁਰੂ ਜੀ ਦੇ ਨਾਮ ਦੀ ਵਡਿਆਈ ਦਾ, ਉਹਦੀਆਂ ਵਿਚਾਰਾਂ ਕਰਨ ਦਾ ਸਮਾਂ ਹੈ। ਗੁਰੂ ਸਾਹਿਬ ਜੀ ਨੇ ਆਸਾ ਕੀ ਵਾਰ ਦਾ ਕੀਰਤਨ ਆਰੰਭ ਕੀਤਾ। ਆਸਾ ਕੀ ਵਾਰ ਦਾ ਕੀਰਤਨ ਹੋਇਆ, ਇੱਕਦਮ ਮੌਸਮ ਨੇ ਰੁਖ ਬਦਲ ਲਿਆ, ਸਰਸਾ ਭਰ ਕੇ ਵਗਣ ਲੱਗੀ, ਬਾਰਿਸ਼ ਪੈਣ ਲੱਗੀ ਤੇ ਸੱਚੇ ਸਤਿਗੁਰੂ ਜੀ ਦਾ ਛੋਟਾ ਜਿਹਾ ਪਰਿਵਾਰ ਸਰਸਾ ਦੇ ਨਦੀ ਦੇ ਕੰਢੇ ਦੇ ਉੱਤੇ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ। ਤਿੰਨ ਭਾਗਾਂ ਦੇ। ਸਾਹਿਬ ਜੀ ਦੇ ਮਹਿਲ ਭਾਈ ਮਨੀ ਸਿੰਘ ਜੀ ਦੇ ਨਾਲ ਸਨ ਤੇ ਉਹ ਦਿੱਲੀ ਰਵਾਨਾ ਹੋ ਗਏ। ਗੁਰੂ ਸਾਹਿਬ ਜੀ ਦੇ ਦੋ ਫਰਜ਼ੰਦ, ਦੋ ਸਾਹਿਬਜ਼ਾਦੇ, ਉਹ ਗੁਰੂ ਕਲਗੀਧਰ ਮਹਾਰਾਜ ਜੀ ਦੇ ਨਾਲ ਨੇ। ਗੁਰੂ ਸਾਹਿਬ ਜੀ ਦੇ ਲਾਡਲੇ ਛੋਟੇ ਦੋਨੇ ਸਾਹਿਬਜ਼ਾਦੇ ਉਹ ਮਾਤਾ ਗੁਜਰੀ ਜੀ ਦੇ ਨਾਲ ਨੇ। ਹਜ਼ੂਰ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰ ਰਹੇ ਨੇ, ਉਧਰੋਂ ਸਰਸਾ ਭਰ ਕੇ ਵਗਣ ਲੱਗੀ। ਸਰਸਾ ਨਦੀ ਦੇ ਉੱਤੇ ਵਿਛੋੜਾ ਪੈ ਗਿਆ ਪਰਿਵਾਰ ਦਾ। ਸਾਹਿਬ ਸੱਚੇ ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਸਿਰਫ ਉਹੀ ਸਮਾਨ ਆਪਣੇ ਨਾਲ ਲਿਆ ਜਾਵੇ ਜਿਹੜਾ ਅਤਿਅੰਤ ਲੋੜਵੰਦ ਹੈ, ਜਿਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਬਹੁਤ ਜ਼ਿਆਦਾ। ਉਸੇ ਸਰਸਾ ਦੇ ਨਦੀ ਦੇ ਵਿੱਚ ਸਿੰਘ ਘੋੜਿਆਂ ਸਮੇਤ ਰੁੜ ਗਏ। ਸਾਹਿਬ ਸੱਚੇ ਸਤਿਗੁਰੂ ਜੀ ਦਾ ਜਿਹੜਾ ਖਜ਼ਾਨਾ ਸੀ, ਉਹ ਖਜ਼ਾਨਾ ਸਰਸਾ ਨਦੀ ਦੇ ਵਿੱਚ ਰੁੜ ਗਿਆ।
ਇਹ ਆਖਿਆ ਜਾਂਦਾ ਸੀ ਹਜ਼ੂਰ ਦੇ ਕੋਲ 9 ਮਣ ਭਾਰਾ ਇੱਕ ਗ੍ਰੰਥ ਸੀ, 9 ਮਣ ਭਾਰਾ, ਵਿਦਿਆ ਸਾਗਰ ਉਹਦਾ ਨਾਮ ਸੀ, ਵਿਦਿਆ ਸਾਗਰ। ਉਹ ਵੀ ਸਰਸਾ ਨਦੀ ਦੇ ਭੇਟ ਚੜ ਗਿਆ। ਗੁਰੂ ਸਾਹਿਬ ਜੀ ਦੇ ਕੋਲ ਜਿਤਨੀ ਮਾਇਆ ਸੀ, ਮਹਾਰਾਜ ਕਹਿੰਦੇ ਨੇ ਸਿਰਫ ਉਤਨੀ ਮਾਇਆ ਆਪਣੇ ਨਾਲ ਰੱਖੋ ਜਿਹਦੀ ਲੋੜ ਹੈ, ਬਾਕੀ ਸਭ ਸਰਸਾ ਦੇ ਵਿੱਚ ਪਾ ਦਿਓ। ਉਹ ਵੀ ਮਾਇਆ ਸਰਸਾ ਦੇ ਵਿੱਚ ਰੋੜ ਦਿੱਤੀ। ਸਰਸਾ ਨੇ ਬਹੁਤ ਵੱਡਾ ਨੁਕਸਾਨ ਗੁਰੂ ਘਰ ਦਾ ਕੀਤਾ, ਪਰ ਹੁਕਮ ਸੀ ਉਸ ਪਰਵਰਦਿਗਾਰ ਦਾ, ਗੁਰੂ ਸਾਹਿਬ ਉਸ ਤੋਂ ਇਨਕਾਰੀ ਕਿਵੇਂ ਹੋ ਸਕਦੇ ਸਨ? ਕਿਵੇਂ ਇਨਕਾਰੀ ਹੋ ਸਕਦੇ ਸਨ? ਤੇ ਮੇਰੇ ਦੀਨ ਦਿਆਲ ਸੱਚੇ ਸਤਿਗੁਰੂ ਜੀ ਸੱਤ ਪੌ ਦਾ ਦਿਨ ਜਦੋਂ ਚੜ੍ਹਿਆ ਹੈ, ਆਪ ਜੋ ਕੋਟਲਾ ਨਿਹੰਗ ਖਾਂ ਹੈ, ਇਹ ਗਨੀ ਖਾਂ ਤੇ ਨਬੀ ਖਾਂ ਦੇ ਨਾਲ ਇਹਨਾਂ ਦੀ ਰਿਸ਼ਤੇਦਾਰੀ ਸੀ, ਇਹਨਾਂ ਦੇ ਘਰ ਰੁਕੇ। ਇਹਨਾਂ ਦੇ ਘਰ ਹੀ ਭਾਈ ਬਚਿੱਤਰ ਸਿੰਘ ਉਹ ਆਪਣੇ ਪ੍ਰਾਣ ਤਿਆਗ ਗਏ ਸਨ। ਬੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ। ਉਹਨਾਂ ਨੇ ਕਹਿ ਦਿੱਤਾ ਸੀ ਕਿ ਮਹਾਰਾਜ ਕਿ ਤੁਸੀਂ ਅੱਗੇ ਜਾ ਸਕਦੇ ਹੋ, ਮੈਨੂੰ ਇੱਥੇ ਛੱਡ ਦਿਓ, ਪਤਾ ਕੋਈ ਨਹੀਂ ਹੁਣ ਸਰੀਰ ਦਾ ਕਿ ਕਦੋਂ ਸਵਾਸ ਮੁੱਕ ਜਾਣ। ਮੇਰੇ ਹਜ਼ੂਰ ਨੇ ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖਿਆ ਤੇ ਮਹਾਰਾਜ ਜੀ ਦਾ ਤੇ ਮਨ ਦੇਖੋ, ਜਿੰਨੇ ਐਡੀਆਂ ਵੱਡੀਆਂ ਗੁਰੂ ਘਰ ਦੇ ਲਈ ਕੁਰਬਾਨੀਆਂ ਕੀਤੀਆਂ, ਹੁਣ ਜੰਗਾਂ ਲੜੀਆਂ ਕੌਣ? ਅੱਜ ਸੱਚੇ ਸਤਿਗੁਰੂ ਜੀ ਦੇ ਅੱਖਾਂ ਦੇ ਸਾਹਮਣੇ ਉਹ ਸੂਰਮੇ ਸ਼ਹਾਦਤ ਦਾ ਜਾਮ ਪੀ ਰਹੇ ਨੇ, ਸਾਹਿਬ ਸੱਚੇ ਸਤਿਗੁਰੂ ਜੀ ਤੋਂ ਸਰੀਰ ਕਰਕੇ ਵਿਛੜਦੇ ਪਏ ਨੇ। ਦੀਨ ਦਿਆਲ ਸੱਚੇ ਸਤਿਗੁਰੂ ਗੁਰਦੇਵ ਮਹਾਰਾਜ ਜੀ ਹੌਸਲੇ ਅੰਦਰ ਬੁਲੰਦ ਨੇ, ਅੰਦਰ ਕੋਈ ਫਰਕ ਨਹੀਂ ਹੈ। ਮੇਰੇ ਮਾਲਕ ਉਸ ਥਾਂ ਦੇ ਉੱਤੇ ਰੁਕੇ। ਇਧਰੋਂ ਮਾਤਾ ਗੁਜਰੀ ਜੀ ਆਪਣੇ ਦੋਨਾਂ ਲਾਲਾਂ ਨੂੰ ਲੈ ਕੇ, ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਇਹਨਾਂ ਨੂੰ ਆਪਣੇ ਨਾਲ ਰੱਖਿਆ। ਸਾਰੇ ਸਰੀਰ ਦੇ ਕੱਪੜੇ ਭਿੱਜੇ ਹੋਏ ਨੇ ਤੇ ਸਾਹਿਬਜ਼ਾਦੇ ਛੋਟੇ ਨੇ।
ਦਾਦੀ ਨੂੰ ਪੁੱਛਦੇ ਨੇ ਕਿ ਮਾਂ, ਆਪਾਂ ਕਿੱਥੇ ਜਾ ਰਹੇ ਹਾਂ? ਤੇ ਦਾਦੀ ਡੋਲੀ ਨਹੀਂ, ਮਾਤਾ ਗੁਜਰੀ ਜੀ ਡੋਲੇ ਨਹੀਂ, ਘਬਰਾਏ ਨਹੀਂ। ਇਹ ਨਹੀਂ ਆਖਿਆ ਕਿ ਕਿਹੜੇ ਵਕਤਾਂ ਦੇ ਵਿੱਚ ਸਾਨੂੰ ਰੱਬ ਨੇ ਪਾ ਦਿੱਤਾ ਹੈ, ਅਸੀਂ ਕਿਹੜੇ ਵਕਤਾਂ ਦੇ ਵਿੱਚ ਫਸ ਗਏ। ਸਾਹਿਬਜ਼ਾਦਿਆਂ ਨੇ ਪੁੱਛਿਆ ਕਿ ਮਾਂ, ਕਿੱਧਰ ਨੂੰ ਜਾ ਰਹੇ ਹਾਂ? ਤੇ ਮਾਂ ਨੇ ਜਵਾਬ ਦਿੱਤਾ, ਦਾਦੀ ਨੇ ਜਵਾਬ ਦਿੱਤਾ ਕਿ ਪੁੱਤਰ, ਜਿੱਧਰ ਨੂੰ ਰੱਬ ਲੈ ਕੇ ਜਾ ਰਿਹਾ। 7 ਪੋਹ ਦੀ ਰਾਤ ਉਹ ਦੀਨ ਦਿਆਲ ਸਾਹਿਬ ਦੇ ਸਾਹਿਬਜ਼ਾਦੇ ਜਿਹੜੇ ਕਦੀ ਮਖਮਲੀਆਂ ਸੇਜਾਂ ਦੇ ਉੱਤੇ ਸੁੱਤੇ ਸਨ, ਅੱਜ ਉਹ ਕੰਮੂ ਮਾਸ਼ਕੀ ਦੇ ਘਰ ਅੰਦਰ ਭੁੰਜੇ ਹੀ ਪਏ ਨੇ। ਉਹ ਡਜ਼ਨਟ ਮੈਟਰ ਕਿ ਠੀਕ ਹੈ ਸਾਨੂੰ ਲੱਗਦਾ ਏ, ਪਰ ਉਹਨਾਂ ਦੇ ਲਈ ਕੋਈ ਮੁਸ਼ਕਲ ਨਹੀਂ, ਕਿਉਂਕਿ ਸਾਡੇ ਲਈ ਇਹ ਕੰਮ ਔਖਾ ਹੋ ਜਾਂਦਾ ਹੈ ਕਿ ਮਖਮਲੀਆਂ ਸੇਜਾਂ ਦੇ ਉੱਤੇ ਬੰਦਾ ਬੈਠਾ ਹੋਵੇ, ਫਿਰ ਇੱਕੋ ਦਮ ਭੁੰਜੇ ਪੈਣਾ ਹੋਵੇ, ਉਹ ਬੰਦਾ ਕਹਿੰਦਾ ਮੈਂ ਮਰ ਗਿਆ ਓਏ, ਰੁੜ ਗਿਆ ਓਏ, ਪਤਾ ਨਹੀਂ ਰੱਬ ਕਿੱਥੇ ਹੈ, ਕਿੱਥੇ ਬੈਠਾ ਹੈ। ਪਰ ਨਹੀਂ, ਉਹ ਦੀਨ ਦਿਆਲ ਸਤਿਗੁਰ ਦਾ ਸ਼ੁਕਰ ਅਦਾ ਕਰਨ ਵਾਲੇ ਨੇ, ਉਹਨਾਂ ਦੇ ਮਨ ਅੰਦਰ ਕੋਈ ਐਸਾ ਭੈ ਨਹੀਂ। ਸਾਹਿਬ ਸੱਚੇ ਸਤਿਗੁਰ ਜੀ ਦੀ ਮਾਤਾ ਜੀ ਨੇ ਬਿਨੈ ਕੀਤੀ, ਆਖਿਆ ਕਿ ਪੁੱਤਰ, ਇਹ ਬੱਚੇ ਭੁੱਖੇ ਨੇ ਤੇ ਸੱਚ ਜਾਣਿਓ ਪਤਾ ਨਹੀਂ ਕਿੰਨੇ ਕੁ ਚਿਰ ਦੇ ਭੁੱਖੇ ਹੋਣਗੇ, ਕਿੰਨੇ ਕੁ ਚਿਰ, ਪਰ ਅੰਦਰ ਸਬਰ, ਅੰਦਰ ਦੀ ਦ੍ਰਿੜਤਾ, ਅੰਦਰ ਦਾ ਪ੍ਰੇਮ, ਅੰਦਰ ਦਾ ਨਿਸ਼ਚਾ ਬੜਾ ਪੱਕਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਨਿਸ਼ਚੇ ਦੇ ਬੜੇ ਪੱਕੇ ਨੇ। ਨਿਸ਼ਚਾ। ਮਸਲਾ ਇਹ ਨਹੀਂ ਹੈ ਕਿ ਤੁਸੀਂ ਲੜਦੇ ਹੋਏ ਹਾਰ ਗਏ ਹੋ। ਗੱਲ ਹਾਰ ਜਿੱਤ ਦੀ ਨਹੀਂ, ਹਾਰ ਜਿੱਤ ਉਦੋਂ ਦੇਖੀ ਜਾਂਦੀ ਹੈ, ਪਰ ਜਦੋਂ ਇਤਿਹਾਸ ਲਿਖਿਆ ਜਾਂਦਾ ਹੈ ਉਦੋਂ ਦੇਖਿਆ ਜਾਂਦਾ ਹੈ ਕਿਹੜੀ ਦਲੇਰੀ ਦੇ ਨਾਲ, ਕਿਹੜੀ ਦਲੇਰੀ ਦੇ ਨਾਲ ਕੋਈ ਲੜਿਆ ਸੀ, ਕਿੱਡੀ ਮਕਾਰੀ ਦੇ ਨਾਲ ਕਿਸੇ ਨੇ ਕਿਸੇ ਨੂੰ ਮਾਰਿਆ ਸੀ। ਉਦੋਂ ਮਕਾਰੀ ਤੇ ਦਲੇਰੀ ਵੇਖੀ ਜਾਂਦੀ ਹੈ ਜਦੋਂ ਇਤਿਹਾਸ ਲਿਖਿਆ ਜਾਂਦਾ ਹੈ, ਜਦੋਂ ਲੋਕਾਂ ਨੂੰ ਦੱਸਿਆ ਜਾਂਦਾ ਹੈ, ਉਦੋਂ ਫਿਰ ਦਲੇਰੀ ਤੇ ਮਕਾਰੀ ਦੀਆਂ ਗੱਲਾਂ ਹੁੰਦੀਆਂ ਨੇ। ਪਰ ਜਦੋਂ ਵਕਤ ਦੀ ਗੱਲ ਹੋਵੇ, ਹਾਂ ਵਕਤ ਉਹਨਾਂ ਦਾ ਸੀ, ਉਦੋਂ ਲੋਕਾਂ ਨੇ ਕਿਹਾ ਹੋਵੇਗਾ ਮੁਗਲ ਹਾਕਮਾਂ ਨੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਭਜਾ ਦਿੱਤਾ। ਪਰ ਉਹ ਸਮਾਂ ਆਉਣ ਤੇ ਜਦੋਂ ਇਤਿਹਾਸ ਲਿਖ ਕੇ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਇਹਨਾਂ ਦੇ ਮੁੱਲ ਦੇ ਸਿਪਾਹੀ ਜਿਹੜੇ ਸਨ ਉਹ ਅਟਕ ਨਹੀਂ ਸੀ ਪਾਏ, ਕਿਸੇ ਦੇ ਅੰਦਰ ਤਾਕਤ ਨਹੀਂ ਸੀ। ਖੈਰ, ਅੱਜ ਦੀ ਜਿਹੜੀ ਰਾਤ ਹੈ ਨਾ, ਅੱਜ ਦਾ ਜਿਹੜਾ ਸਮਾਂ ਹੈ, ਮੇਰੇ ਦੀਨ ਦਿਆਲ ਸੱਚੇ ਸਤਿਗੁਰੂ ਚਮਕੌਰ ਦੀ ਗੜ੍ਹੀ ਦੇ ਵਿੱਚ ਪ੍ਰਵੇਸ਼ ਕਰ ਗਏ ਸਨ। ਆਪਣੇ 40 ਸਿੰਘਾਂ ਨੂੰ ਨਾਲ ਲੈ ਕੇ, ਦੋ ਸਾਹਿਬਜ਼ਾਦੇ ਗੁਰੂ ਸਾਹਿਬ ਜੀ ਦੇ ਨਾਲ ਸਨ, ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਸਨ ਤੇ ਜਿਹੜੇ ਛੋਟੇ ਸਾਹਿਬਜ਼ਾਦੇ ਸਨ ਉਹ ਮਾਤਾ ਜੀ ਦੇ ਨਾਲ ਸਨ। ਪਰ ਉਹਨਾਂ ਦਾ ਸਿਦਕ ਦੇਖੋ, ਬਾਲਕ ਬੱਚਾ ਜਿਹੜਾ ਹੈ ਨਾ ਉਹ ਜਿੱਦ ਕਰਦਾ ਹੈ, ਪਰ ਉਹਨਾਂ ਦਾ ਸਿਦਕ ਦੇਖੋ, ਉਹ ਟਿਕੇ ਕੋਈ ਨਹੀਂ। ਅੰਦਰ ਆਤਮਾ, ਮਨ ਬਿਲਕੁਲ ਇਕਾਗਰ ਹੈ। ਕਬੀਰ ਸਾਹਿਬ ਕਹਿੰਦੇ ਨੇ, ਮਨ ਨਹੀਂ ਡਿਗੈ ਤਨ ਕਾਹੇ ਕੋ ਗਿਰੈ। ਕਹਿੰਦੇ ਨੇ ਜੇ ਮਨ ਟਿਕਿਆ ਫਿਰ ਤਨ ਦਾ ਤੇ ਕੋਈ ਸਵਾਲ ਨਹੀਂ ਨਾ ਪੈਦਾ ਹੁੰਦਾ। ਇਦਾਂ ਸੱਚੇ ਸਤਿਗੁਰੂ ਜੀ ਨੇ, ਮਾਤਾ ਜੀ ਨੇ ਆਖਿਆ ਕਿ ਪੁੱਤਰਾਂ ਨੂੰ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾਓ। ਲక్ష్ਮੀ ਬ੍ਰਾਹਮਣੀ ਸੀ, ਉਹ ਕਹਿੰਦਾ ਜੀ ਮੇਰੇ ਘਰ ਤੇ ਰੋਟੀ, ਗਰੀਬੀ ਸੀ, ਕਹਿੰਦਾ ਮੇਰੇ ਘਰ ਤੇ ਪ੍ਰਬੰਧ ਕੋਈ ਨਹੀਂ, ਪਰ ਮੈਂ ਛਕਾ ਜ਼ਰੂਰ ਦੇਣਾ, ਛਕਾ ਜ਼ਰੂਰ ਦੇਣਾ। ਫਿਰ ਇਹ ਸੇਵਾ ਜਿਹਦੇ ਕਰਮਾਂ ਭਾਗਾਂ ਦੇ ਵਿੱਚ ਹੋਵੇ, ਜਿਹਦੇ ਕਰਮਾਂ ਭਾਗ। ਇਦਾਂ ਮੇਰੇ ਹਜ਼ੂਰ ਦਾ ਆ ਜਿਹੜਾ ਇਹ ਪੋਹ ਦੀਆਂ ਰਾਤਾਂ ਦੁੱਖਾਂ ਦੇ ਵਿੱਚ ਬਤੀਤ ਹੋਈਆਂ, ਪਰ ਫਿਰ ਵੀ ਸਾਹਿਬ ਸੱਚੇ ਸਤਿਗੁਰੂ ਜੀ ਚੜ੍ਹਦੀ ਕਲਾ ਦੇ ਵਿੱਚ ਸਨ। ਫਿਰ ਵੀ ਪਰਮਾਤਮਾ ਦੇ ਅੱਗੇ ਉਹਨਾਂ ਦੀਆਂ ਅਰਦਾਸਾਂ ਸਨ ਕਿ ਮਹਾਰਾਜ ਕਿ ਝੁਕਣ ਨਾ ਦੇਈਂ, ਸਾਡਾ ਆਸਰਾ ਕੇਵਲ ਤੂੰ ਹੈ, ਕਿਸੀ ਕੋਈ ਕੋਈ ਮੰਝ ਨਿਮਾਣੀ ਇੱਕ ਤੂੰ। ਕਹਿੰਦੇ ਨੇ ਕਿਸੇ ਦਾ ਕੋਈ ਆਸਰਾ ਹੋਵੇਗਾ, ਕਿਸੇ ਦਾ ਕੋਈ ਆਸਰਾ ਹੋਵੇਗਾ, ਪਰ ਮੇਰਾ ਆਸਰਾ ਕੇਵਲ ਤੇ ਕੇਵਲ ਤੂੰ ਹੈ, ਕੇਵਲ ਇੱਕ ਅਕਾਲ ਪੁਰਖ। ਤੇ ਅਕਾਲ ਪੁਰਖ ਤੋਂ ਇਲਾਵਾ ਹਜ਼ੂਰ ਕਿਸੇ ਦੀ ਪਰਵਾਹ ਨਹੀਂ ਕੀਤੀ। ਆਓ ਗੁਰਮੁਖ ਪਿਆਰਿਓ, ਅਰਦਾਸ ਕਰੀਏ ਕਿ ਮਹਾਰਾਜ ਆਪ ਜੀ ਨੇ ਸਾਨੂੰ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸਾਡੇ ਅੰਦਰ ਵੀ ਸਿਦਕ, ਸਾਡੇ ਅੰਦਰ ਵੀ ਭਰੋਸੇ ਦੀ ਬਹੁਤ ਵੱਡੀ ਕਮੀ ਹੈ। ਮਹਾਰਾਜ ਸਾਨੂੰ ਵੀ ਭਰੋਸਾ ਬਖਸ਼ਿਸ਼ ਕਰਨਾ, ਤਾਂ ਜੋ ਸਾਡੀ ਵੀ ਜਿਹੜੇ ਸਵਾਸ ਨੇ ਇਹ ਸਿੱਖੀ ਕੇਸਾਂ ਸਵਾਸਾਂ ਤੱਕ ਨਿਭ ਜਾਣ, ਅਸੀਂ ਵੀ ਸਿੱਖੀ ਦੇ ਵਿੱਚ ਪੂਰੇ ਹੋ ਸਕੀਏ। ਗੁਰੂਦੇਵ ਮਹਾਰਾਜ ਸਾਡੇ ਸਰਬੱਤ ਦੀਆਂ ਹਾਜ਼ਰੀਆਂ ਆਪਣੇ ਘਰ ਪ੍ਰਵਾਨ ਕਰਨ।